ਉਹਨਾਂ ਦੀ ਹਾਈਵੀ ਦੇ ਵਿੱਚ ਭਾਈ ਸਾਹਿਬ ਨੂੰ ਕੁੰਨ ਦੀ ਉਪੀ ਆਈ ਤੇ ਉਹ ਕੁੰਨ ਦੀ ਉਪੀ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਤੀ ਨਾਜ਼ੁਕ ਹੈ ਇਹ ਬੇ ਅਤੀ ਗੰਭੀਰ ਹੈ ਮਰਨ ਵਰਤਦਾ ਜੀ ਇਹ ਮਰਨ ਵਰਤਦਾ ਮਤਲਬ ਖੜ ਤਾਲ ਇਸ ਲਈ ਕਿਹਾ ਜਾਂਦਾ ਹੈ ਕਿ ਜੇ ਮੰਨ ਮੰਨੀ ਜਾਂਦੀ ਹੈ ਉਹਨਾਂ ਨੂੰ ਜੇਲ ਪਦਵੀ ਕੀਤੀ ਜਾਂਦੀ ਹੈ ਫਿਰ ਉਹ ਫਿਰ ਉਸ ਤੋਂ ਬਾਅਦ ਖੜ ਤਾਲ ਜਾਰੀ ਰੱਖਣ ਦਾ ਕੋਈ ਮਤਲਬ ਹੀ ਨਹੀਂ ਹੈ ਅੱਜ ਸਾਡੇ ਨਾਲ ਫਿਰ ਬਣੇ ਹੋਏ ਸਦਾ ਰਾਜਦੇਵ ਖਾਲਸਾ ਸਾਭਕਾ ਮੈਂਬਰ ਵਾਲਮੀ ਨੇ ਜੋ ਕਿ ਦਿਬੰਗਲ ਜੇਲ ਵਿਖੇ ਪਾਈ ਅਮਰਪਾਲ ਸਿੰਘ ਜੀ ਨੂੰ ਮਿਲ ਕੇ ਆਏ ਹਨ ਕਿ ਉੱਥੋਂ ਦੀ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਲੈ ਕੇ ਆਏ ਹਨ ਕਿ ਇਹਨਾਂ ਨੂੰ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਭਾਈ ਅਮਰਪਾਲ ਸਿੰਘ ਖਾਲਸਾ ਜੀ ਨੇ ਆਪਣਾ ਮੁਖ ਬਲਾਰਾ ਨਿਯੁਕਤ ਕੀਤਾ ਹੈ ਕਿ ਸਾਰੀ ਪੈਰਬਾਈ ਅੱਜ ਤੋਂ ਬਾਅਦ ਸਦਾ ਰਾਜਦੇਵ ਖਾਲਸਾ ਹੀ ਕਰਿਆ ਕਰਨਗੇ ਆਓ ਇਹਨਾਂ ਨੂੰ ਉੱਥੋਂ ਦੀ ਤਾਜ਼ਾ ਸਥਿਤੀ ਬਾਰੇ ਪੁੱਛਦੇ ਹਾਂ ਭਾਈ ਵੀਰ ਖਾਲਸਾ ਵਾਹਿਗੁਰੂ ਜੀ ਚਿੰਤਪਤੀ ਕਾਜ਼ਾਈ ਕਿਥੋਂ ਆਏ ਹੋ ਡਿਬਰੂਗੜ੍ਹ ਜੇਲ੍ਹ ਤੋਂ ਤੇ ਭਾਈ ਅਮਰਤਪਾਲ ਸਿੰਘ ਤੇ ਬਾਕੀ ਸਿੰਘਾਂ ਨੇ ਮਿਲ ਕੇ ਤੇ ਭਾਈ ਅਮਰਤਪਾਲ ਸਿੰਘ ਵਗੈਰਾ ਜੋ ਭੁੱਖ ਹੜਤਾਲ ਤੇ ਚੱਲ ਰਹੀ ਸੀ ਉਹਨਾਂ ਦੀ ਹੁਣ ਤਿਸ ਦਿੱਤੀ ਹੈ ਦੇਖੋ ਜੀ ਮੈਂ 11 ਮਾਰਚ 2024 ਨੂੰ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੂੰ ਜਿਹੜੇ ਮਾਰਸ਼ ਪੰਜਾਬ ਜਥੇਬੰਦੀ ਦੇ ਮੁਖੀ ਨੇ ਉਹਨਾਂ ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਮਿਲਿਆ ਸੀ ਤੇ ਉਸ ਸਮੇਂ ਵੀ ਉਹਨਾਂ ਨੂੰ ਬਹੁਤ ਤਕਲੀਫ ਸੀ ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਬਣੀ ਹੋਈ ਸੀ ਤੇ ਉਸ ਤੋਂ ਪਿੱਛੋਂ ਕੱਲ ਮੈਨੂੰ ਬੀਬੀ ਚਰਨਦੀਪ ਕੌਰ ਜਿਹੜੀ ਉਹਨਾਂ ਦੇ ਧਰਮ ਪਤਨੀ ਨੇ ਇਹ ਭਾਈ ਸਾਹਿਬ ਦੇ ਉਹਨਾਂ ਨੇ ਮੈਨੂੰ ਟੈਲੀਫੋਨ ਤੇ ਦੱਸਿਆ ਕਿ ਕੱਲ ਉਹਨਾਂ ਦੀ ਮੁਲਾਕਾਤ ਸੀ ਤੇ 13 ਤਰੀਕ ਨੂੰ 13 ਮਾਰਚ 2024 ਨੂੰ ਡਿਬਰੂਡਰ ਸੈਂਟਰ ਜੇਲ੍ਹ ਚ ਭਾਈ ਸਾਹਿਬ ਨਾਲ ਸੇ ਉਹ ਭਾਈ ਸਾਹਿਬ ਨੂੰ ਮਿਲੇ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜੀ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਜੀ ਤੇ ਉਹ ਖੂਨ ਦੀ ਉਲਟੀ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਉਹ অতি ਨਾਜ਼ੁਕ ਹੈ ਜੀ ਇਹ অতি ਗੰਭੀਰ ਹੈ ਕੱਲਾ ਗੰਭੀਰ ਵੀ ਨਹੀਂ ਕਹਿ ਸਕਦੇ অতি ਨਾਜ਼ੁਕ ਤੇ অতি ਗੰਭੀਰ ਕਹਿ ਸਕਦੇ ਆ ਤੇ ਕੋਈ ਵੀ ਅਣਹੋਣੀ ਹੋ ਸਕਦੀ ਹੈ ਜੀ ਜਦੋਂ ਖੂਨ ਦੀ ਉਲਟੀ ਆਈ ਉਹਨੂੰ ਜੇ ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਟ੍ਰੀਟਮੈਂਟ ਬੁਲਿਆਰਾ ਕੋਈ ਹਸਪਤਲ ਲੈ ਕੇ ਗਏ ਹੋ ਨਹੀਂ ਲੈ ਕੇ ਗਏ ਕਿ ਲੈ ਕੇ ਗਏ ਨਹੀਂ ਦੇਖੋ ਉਹਨਾਂ ਨੇ ਹੌਸਪਿਟਲਾਈਜ਼ੇਸ਼ਨ ਤੋਂ ਇਨਕਾਰ ਕੀਤਾ ਭਾਈ ਸਾਹਿਬ ਨੇ ਹਾਂਜੀ ਉਹ ਹੌਸਪਿਟਲ ਜਾਣ ਨੂੰ ਤਿਆਰ ਨਹੀਂ ਹਨ ਹਾਂਜੀ ਨਾ ਉਹ ਫੋਰਸੇਬਲੀ ਜਿਹੜੀ ਫੀਡਿੰਗ ਹੈ ਉਸ ਦੇ ਲਈ ਤਿਆਰ ਨਹੀਂ ਜੀ ਤੇ ਇਸ ਦੇ ਲਈ ਹਸਪਤਲ ਜਾਮਦਾ ਤੇ ਲੈ ਕੇ ਜਾਂਦਾ ਤੇ ਇਲਾਜ ਕਰਨ ਦਾ ਮਤਲਬ ਨਹੀਂ ਜੀ ਉਹ ਭਾਈ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਕਿ ਗੇਲ ਬਦਲੀ ਦੇ ਮੁੱਖ ਮੁੱਦੇ تھے ਜੀ ਉਹ ਜਿਹੜਾ ਹੈਗਾ ਉਹ ਕੋਈ ਸਮਝੌਤਾ ਨਹੀਂ ਕਰਨਗੇ ਤੇ ਉਹ ਜਿਹੜਾ ਉਹਨਾਂ ਨੇ ਪਰਨ ਲਿਆ ਭੁਖੜਤਾਲ ਜਾਰੀ ਰੱਖਣ ਦਾ ਉਹ ਹਰ ਹਾਲਤ ਦੇ ਵਿੱਚ ਉਹ ਹੜਤਾਲ ਜਾਰੀ ਰੱਖਣਗੇ ਜੀ ਤੇ ਜੇ ਉਹਨਾਂ ਦੀ ਇਸ ਦੇ ਵਿੱਚ ਤੋਂ ਜਾਣ ਹੋਣੀ ਹੋ ਜਾਂਦੀ ਹੈ ਉਸ ਦੇ ਲਈ ਸਿੱਧੇ ਤੌਰ ਤੇ ਪ੍ਰਵੰਤ ਮਾਨ ਮੁੱਖ ਮੰਤਰੀ ਪੰਜਾਬ ਜ਼ਿੰਮੇਵਾਰ ਹੋਗੇ ਨਹੀਂ ਇਹ ਭੁਖੜਤਾਲ ਹੈ ਕਿ ਮਰਨ ਵਰਤ ਹੈ ਨਹੀਂ ਇਹ ਮਰਨ ਵਰਤ ਹੈ ਮਰਨ ਵਰਤ ਕਲੀਅਰ ਕਰੋ ਹਾਂਜੀ ਮਰਨ ਵਰਤ ਹੈ ਜੀ ਇਹ ਮਰਨ ਵਰਤ ਦਾ ਮਤਲਬ ਪੁਠੜ ਤਾਲ ਇਸ ਲਈ ਕਿਹਾ ਜਾਂਦਾ ਹੈ ਕਿ ਜੇ ਮੰਝ ਮੰਨੀ ਜਾਂਦੀ ਹੈ ਉਹਨਾਂ ਨੂੰ ਜੇਲ ਬਦਲੀ ਕੀਤੀ ਜਾਂਦੀ ਹੈ ਫਿਰ ਉਹ ਫਿਰ ਉਸ ਤੋਂ ਬਾਅਦ ਪੁਠੜ ਤਾਲ ਜਾਰੀ ਰੱਖਣ ਦਾ ਕੋਈ ਮਤਲਬ ਹੀ ਨਹੀਂ ਹੈ ਉਹ ਪੁਠੜ ਤਾਲ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਮੈਂ ਇਹ ਚੀਜ਼ ਚੰਦੇ ਹੁੰਦੇ ਨੇ ਜੇਲ ਬਦਲੀ ਤੋਂ ਬਾਅਦ ਵੀ ਜਿਹੜੀ ਹੈ ਜੀਆ ਪੁਠੜ ਤਾਲ ਤੋੜੂੰਗਾ ਤੇ ਮਰਨ ਵਰਤ ਤੇ ਉਦੋਂ ਬਣ ਜੂ ਜੇ ਉਹਨਾਂ ਨੇ ਨਾ ਗੱਲ ਮੰਨੀ ਤੇ ਨਾ ਕੁਝ ਹੋਇਆ ਤੇ ਮਰਨ ਵਰਤ ਬਣ ਗਿਆ ਪਹਿਲੇ ਦਿਨ ਮਰਨ ਵਰਤ ਜਿਹੜਾ ਕਿਹਾ ਜਾਵੇ ਕਿ ਮੈਂ ਤਾਂ ਸਿਰਫ ਛੀਜ ਦੀ ਪਾਉਣੀ ਹੈ ਤੇ ਉੱਥੇ ਕੋਈ ਮੰਗ ਹੋਵੇ ਨਾ ਤਾਂ ਵੱਖਰੀ ਗੱਲ ਹੈ ਜਦੋਂ ਉਹਨਾਂ ਨੇ ਇੱਕ ਥਾਸ ਮੰਗ ਰੱਖੀ ਹੋਈ ਹੈ ਬਈ ਇਸ ਦੇ ਜੇ ਇਹ ਪੂਰੀ ਹੁੰਦੀ ਹੈ ਫਿਰ ਤਾਂ ਉਹ ਪੁਟੜਦਾਲ ਖਤਮ ਹੋ ਜਾਣੀ ਹੈ ਪਰ ਜੇ ਨਹੀਂ ਪੂਰੀ ਹੁੰਦੀ ਤਾਂ ਫਿਰ ਇਹ ਮਰਨ ਵਰਤ ਇਹ ਕੇਸ ਆਪਣੇ ਖਾਲਸਾ ਜੀ ਪੰਜਾਬ ਦਾ ਸੀਗਾ ਇਹਨਾਂ ਨੂੰ ਡਿਬਰੀਗਲ ਜੇਲ੍ਹ ਵਿੱਚ ਐਡੀ ਤੁਰਖਾ ਹਟਾਇਆ ਗਿਆ ਦੇਖੋ ਇਹ ਤਾਂ ਇੱਕ ਜਿਹੜਾ ਬਹੁਤ ਜਾਲਮਨ ਕਦਰ ਨੂੰ ਸੀਗਾ ਇਸ ਦੇ ਲਈ ਸਰਕਾਰ ਨੇ ਦੱਸਾਂਦੀ ਹੈ ਕਿ ਕਿਉਂ ਅਸੀਂ ਡਿਬਰੀਗਲ ਭੇਜਿਆ ਪੰਜਾਬ ਦੇ ਵਿੱਚ ਸੈਂਟਰਲ ਜੇਲ੍ਹਾਂ ਨੇ ਤੇ ਜੱਲ ਜਿਹੜੀ ਸੀ ਇਹ ਪੰਜਾਬ ਦੀ ਸੀ ਡਿਬਰੀਗਲ ਭੇਜਣ ਦਾ ਮਸਲਾ ਕੀ ਸੀ ਉਸ ਆਸ਼ਰਮ ਦੇ ਵਿੱਚ ਭੇਜਣ ਦਾ ਜਿੱਥੋਂ ਦੀ ਨਾ ਕੋਈ ਭਾਸ਼ਾ ਸਮਝ ਆਉਂਦੀ ਹੈ ਨਾ ਖਾਣਾ ਪੀਣਾ ਉਹ ਹੈ ਨਾ ਸਭਤਾ ਉਹ ਹੈ ਇਹ ਇੱਕ ਜਿਸ ਤਰ੍ਹਾਂ ਅੰਗਰੇਜ਼ ਕਾਲੇ ਪਾਣੀ ਚ ਭੇਜ ਦਿੰਦੇ ਹੁੰਦੇ ਸੀ ਜੇ ਜਿਹੜੇ ਇਹ ਇਸ ਦੇ ਲਈ ਆਜ਼ਾਦੀ ਦੇ ਲਈ ਲੜਾਈ ਲੜਦੇ ਸੀ ਉਹੀ ਕਹਾਣੀ ਇਹਨਾਂ ਨੇ ਬਣਾਈ ਹੈ ਇਹ ਤਾਂ ਉਹੀ ਅੰਗਰੇਜ਼ਾਂ ਦਾ ਜ਼ਾਲਮਪੁਣਾ ਹੈ ਜਿਹੜਾ ਉਹ ਕਰਦੇ ਰਹੇ ਹੈ ਜਿੱਤੇ ਅੱਜ ਜਿਹੜੀ ਆਂਡੇਮਾਨ ਜੇਲ੍ਹ ਨੂੰ ਜਿਹੜਾ ਹੈ ਉਹ ਇਤਿਹਾਸਕ ਇਮਾਰਤ ਤਰਾਰ ਦਿੱਤਾ ਤੇ ਇਹ ਤੋਂ ਉਹੀ ਜੇਲ੍ਹ ਡਿਬ੍ਰੂ ਜਾਣ ਬਣਾਈ ਬੈਠੇ ਆਂਡੇਮਾਨ ਵਰਜੀ ਇਹ ਜਿਹੜੀਆਂ ਜਰੀਆਂ ਨੇ ਬਣਾਈ ਸੀ ਇਹਦਾ ਕਾਰਨ ਤਾਂ ਸਿਰਫ ਜ਼ੁਲਮ ਤੇ ਤਸ਼ੱਦਦ ਕਰਨੇ ਹੀ ਕਰਨਾ ਹੋਰ ਤਾਂ ਕੋਈ ਕਾਰਨ ਹੋ ਨਹੀਂ ਸਕਦਾ ਖਾਲਸਾ ਜੀ ਇੱਕ ਪਿਛਲੇ ਦਿਨੀ ਜਿਹੜੇ ਹਿਡਨ ਕੈਮਰੇ ਫੜੇ ਗਏ ਸੀਗੇ ਆਪਣੇ ਭਾਈ ਅਮਰਤ ਬਾਪੂ ਦੇ ਬੈਦਖਾਂ ਚ ਤੇ ਉਹ ਉਹਦੇ ਸਬੰਧ ਵਿੱਚ ਨਾਲ ਤਾਂ ਉਹਦੀ ਅਰੈਸਟ ਹੋ ਗਈ ਹੈ ਜੇਲ੍ਹ ਸੁਪਰਡੈਂਟ ਵੀ ਜਿਹੜੇ ਪਤਾ ਲੱਗਿਆ ਵੀ ਇਹਨਾਂ ਤੇ ਵੀ ਆਪਈਆ ਦਰਜ ਹੋ ਗਈ ਹੈ ਹਾਲਾਂਕਿ ਇਹਨਾਂ ਨੇ ਮੌਕੇ ਤੇ ਲਿਖ ਕੇ ਦਿੱਤਾ ਸੀਗਾ ਵੀ ਇਹ ਉਹਨਾਂ ਨੇ ਫਿੱਟ ਕੀਤੇ ਨੇ ਫਿਰ ਇਹਨਾਂ ਤੇ ਕਿਉਂ ਐਫਆਈਆ ਦੋਦੀ ਦੇਖੋ ਜੀ ਗੱਲ ਇਹ ਹੈ ਕਿ ਉਸ ਦੇ ਵਿੱਚ ਇਹਨਾਂ ਦਾ ਤਾਂ ਮਸਲਾ ਹੀ ਨਹੀਂ ਇਹਨਾਂ ਨੇ ਤਾਂ ਦੱਸਿਆ ਸੀ ਸੱਚ ਨੂੰ ਜੇਲ੍ਹ ਅਥਾਰਟੀ ਨੂੰ ਵੀ ਬਈ ਸਾਡੇ ਜਿਹੜੇ ਇਸ ਤਰ੍ਹਾਂ ਦੇ ਕੈਮਰੇ ਤੇ ਸਿੱਧਰੇ ਡਬਾਈ ਸੀ ਜਾਂ ਤੇ ਕੋਫੀਆ ਕੈਮਰੇ ਜਿਹੜੇ ਨੇ ਉਹ ਦੇਤੇ ਉੱਥੇ ਲਾਤੇ ਤੇ ਉਹਨਾਂ ਨੇ ਇਹ ਸਾਰੇ ਆਪ ਇਹ ਸਾਰੇ ਨੂੰ ਢਕਣ ਲਈ ਕਵਰਪ ਚਰਨ ਦੇ ਲਈ ਇਹ ਝੂਠੀ ਕਹਾਣੀ ਬਣਾ ਕੇ ਤੇ ਇਹ ਝੂਠਾ ਜਿਹੜਾ ਹੈਗਾ ਬਿਰਤਾਂਤ ਦੇ ਕੇ ਝੂਠੇ ਹੀ ਜਿਹੜੀ ਆ ਉਹ ਕਹਾਣੀ ਬਣਾਈ ਹੈ ਤੇ ਸੁਬਨੰਦ ਜਿਹੜਾ ਸੀਦਾ ਜੇਲ੍ਹ ਦਾ ਪਹਿਲਾ ਉਸਨੇ ਇਹਨਾਂ ਦੇ ਨਾਲ ਮਿਲਤੇ ਕੈਮਰੇ ਲਵਾਏ ਸੀ ਜੀ ਪਰੰਤੂ ਪਿੱਛੋਂ ਜਦੋਂ ਬਿਆਨ ਦੇਣ ਦਾ ਵਕਤ ਆਇਆ ਉਦੋਂ ਸਹੀ ਬਿਆਨ ਦੇਤਾ ਉਹ ਸੱਚ ਦਾ ਬਿਆਨ ਦੇਤਾ ਬਈ ਜੀ ਇਹ ਕੈਮਰੇ ਜਿਹੜੇ ਨੇ ਇਹਨਾਂ ਕੋਲੋਂ ਨਹੀਂ ਫੜੇ ਗਏ ਤੇ ਜ਼ਰੂਰਤ ਲਵਾਈ ਸੀ ਜੇ ਇਹਨਾਂ ਕੋਲੋਂ ਨਹੀਂ ਫੜੀਆਂ ਗਈਆਂ ਉਹ ਉਥੋਂ ਦੀ ਸਰਕਾਰ ਨੇ ਸਮਝਿਆ ਬਈ ਇਹ ਸਾਡੀ ਜਿਹੜੀ ਅਥਾਰਟੀ ਆ ਉਸ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ ਸਾਡੀ ਅਥਾਰਟੀ ਨੂੰ ਮੰਨਿਆ ਨਹੀਂ ਜਾ ਰਿਹਾ ਝੂਠੀ ਗੱਲ ਨਹੀਂ ਕਹੀ ਜਾ ਰਹੀ ਇਸ ਦੇ ਲਈ ਉਹ ਸੁਪਰੀਮ ਕੋਰਟ ਨੂੰ ਫੜ ਲਿਆ ਉਹ ਕੇਸ ਜਿਹੜਾ ਬਣਾਇਆ ਗਿਆ ਉਹ ਇਸ ਨੂੰ ਘੱਟਣ ਲਈ ਤਬਰਫ ਕਰਨ ਲਈ ਨਹੀਂ ਬਣਾਇਆ ਇਹਨਾਂ ਕੇਸ ਬਣਾਇਆ ਗਿਆ ਇਹ ਤਾਂ ਨਹੀਂ ਕੋਈ ਐਨਐਸਏ ਜਿਹੜੀ ਲੱਗੀ ਹੋਈ ਆ ਉਹ ਨੂੰ ਉਹਦੇ ਵਿੱਚ ਵਾਧਾ ਕਰਨ ਵਾਸਤੇ ਬਣਾਇਆ ਗਿਆ ਹੋਵੇ ਦੇਖੋ ਜੀ ਇਹ ਤਾਂ ਹੈ ਹੀ ਗੱਲ ਜਦੋਂ ਕੋਈ ਹੋਰ ਕੇਸ ਬਣਾਉਂਦੇ ਐ ਇਹ ਇਹਨਾਂ ਤੇ ਬਣਾਇਆ ਜਾਂ ਨਾ ਬਣਾਇਆ ਉਹ ਨਹੀਂ ਇਹ ਸੋਰਨੈਂਟ ਤੇ ਬਣਾਏ ਹੋਏ ਹੈ ਵੀ ਜੇ ਇਹਨਾਂ ਤੇ ਕੋਈ ਕੇਸ ਬਣਾਉਂਦੇ ਆ ਤਾਂ ਉਹਦਾ ਇੱਕੋ ਹੀ ਮਕਸਦ ਹੋਊਗਾ ਕਿ ਇਹਨਾਂ ਨੂੰ ਲੰਬੇ ਸਮੇਂ ਤੱਕ ਇੱਕ ਹੋਰ ਕੇਸ ਦੇ ਵਿੱਚ ਪਾ ਕੇ ਤੇ ਇਹਨਾਂ ਦੀ ਜਿਹੜੀ ਹੈ ਇਹ ਨજરਬੰਦੀ ਹੈ ਇਸ ਦੀ ਮਿਆਦ ਨੂੰ ਜਿਹੜਾ ਵਧਾਇਆ ਜਾਵੇ ਤੇ ਹੋਰ ਵਧਾ ਦਿੱਤਾ ਜਾਵੇ ਕਿਉਂਕਿ ਐਨਐਸਏ ਥੱਲੇ ਤਾਂ ਮਿਆਦ ਵੱਧ ਨਹੀਂ ਸਕਦੀ ਸੋ ਹੋਰ ਤੰਦੇ ਦੇ ਨਾਲ ਉਹਨਾਂ ਨੂੰ ਨજરਬੰਦ ਰੱਖਣ ਦੀ ਕੋਸ਼ਿਸ਼ ਕਰ ਸਕਦੇ ਆ ਤੇ ਇਹ ਤਾਂ ਸਿਰਫ ਕਰ ਨਹੀਂ ਸਕਦੇ ਲਾਜ਼ਮੀ ਕਰਨਗੇ ਜੇ ਕੇਸ ਬਣਾਉਣਾ ਜਿੱਤਾ ਉਹਨਾਂ ਦਾ ਮਕਸਦ ਇੱਕ ਹੀ ਹੈ ਹੋਰ ਤਾਂ ਜੂ ਦੂਜਾ ਮਕਸਦ ਹੋ ਹੀ ਨਹੀਂ ਸਕਦਾ ਖਾਸ ਕਰਕੇ ਇੱਕ ਪਾਸੇ ਇਹ ਆਪਣੇ ਭਾਈ ਅਮਰਪਾਲ ਲੋਰੀ ਤੇ ਬਾਕੀ ਸਿੰਘ ਉੱਥੇ ਪੁਖ ਹੜਤਾਲ ਨੇ ਤੇ ਨਹੀਂ ਤੇ ਮਰਨਬਤ ਤੱਕ ਉਹਨਾਂ ਦੀ ਨੌਂ ਪਹੁੰਚ ਗਈ ਹੈ ਤੇ ਦੂਸਰੇ ਪਾਸੇ ਉਹਦਾ ਪਰਿਵਾਰ ਉਹਨਾਂ ਦੇ ਉੱਤੇ ਅੰਮ੍ਰਿਤਸਰ ਬੈਠੇ ਨੇ ਤੇ ਸਿੱਖ ਕੌਮ ਤੁਹਾਨੂੰ ਕਿੰਨੀ ਸਹਿird ਲੱਗਦੀ ਹੈ ਇਹਦਾ ਪ੍ਰਤੀ ਦੇਖੋ ਸਿੱਖ ਪੰਥ ਜਿਹੜਾ ਹੈਗਾ ਉਹ ਸਹਿird ਰਹੂਗਾ ਸਹਿird ਸੀ ਦਾ ਤੇ ਅੱਗੇ ਤੋਂ ਵੀ ਸਹਿird ਰਹੂਗਾ ਪਰੰਤੂ ਜਿਹੜੀਆਂ ਮੁਹਮਮਦ ਚੱਲਦੀਆਂ ਹੁੰਦੀਆਂ ਨੇ ਜਿਹੜੇ ਅੰਦੋਲਨ ਚੱਲਦੇ ਹੁੰਦੇ ਨੇ ਉਹਦਾ ਇੱਕ ਸਹਿird ਹੋਣ ਪੱਖ ਨਹੀਂ ਹੁੰਦਾ ਉਸ ਦੇ ਕਈ ਪੱਖ ਹੁੰਦੇ ਨੇ ਕਿ ਜਿਸ ਸਮੇਂ ਜਿਹੜਾ ਹੈਗਾ ਉਹ ਚੱਲਦਾ ਤੇ ਕਿਸ ਤਰ੍ਹਾਂ ਅੰਦੋਲਨ ਚੱਲਦਾ ਮੈਂ ਜਿਹੜਾ ਸੀ ਇਹ ਸੁਨੇਹਾ ਹੀ ਦਿੱਤਾ ਕਿ ਉਹਨਾਂ ਦੀ ਅਤ ਨਾਜ਼ੁਕ ਹਾਲਤ ਹੈ ਬਤ ਗੰਭੀਰ ਹਾਲਤ ਹੈ ਤੇ ਪਿੱਛੋਂ ਪਸਤੌਣ ਨਾਲ ਤੇ ਪਿੱਛੋਂ ਗੱਲ ਕਰਨ ਨਾਲ ਬਿਹਤਰ ਇਹੀ ਹੁੰਦਾ ਹੈ ਕਿ ਇਸ ਸਮੇਂ ਸੋਚਿਆ ਜਾਵੇ ਤੇ ਇੱਕ ਉਹਨਾਂ ਨੂੰ ਜਨਤਾ ਵੱਲੋਂ ਸ਼ਾਂਤਮਈ ਵੱਡਾ ਹੁੰਝਾਰਾ ਦਿੱਤਾ ਜਾਵੇ ਹੂੰ ਤੇ ਹੁਣ ਤੁਸੀਂ ਆਪਣੇ ਅ ਲਾਸ ਅਗਲੀ ਸਟੇਜ ਕੀ ਹੈ ਆਪਣੇ ਭਾਈ ਅਮਰਪਾਲ ਸਿੰਘ ਦੇ ਕੇਸ ਦੀ ਦੇਖੋ ਕੇਸ ਤਾਂ ਤਾਂ ਜਿਹੜਾ ਹੈ ਜਾਂ ਇੱਥੋਂ ਦੇ ਜਿਹੜੇ ਕੇਸ ਨੇ ਪੰਜਾਬ ਦੇ 12 ਕੇਸ ਪਾਏ ਹੋਏ ਨੇ ਉਹਨਾਂ ਦਾ ਕਿਸੇ ਦੀ ਗ੍ਰਿਫਤਾਰੀ ਪਾਈ ਹੋਣੀ ਜੀ ਇਹਦੇ ਲਈ ਉਹਦੇ 'ਚ ਕਾਰਵਾਈ ਸ਼ੁਰੂ ਨਹੀਂ ਹੋਈ ਨੈਕਸਟ ਸਟੇਜ ਤਾਂ ਤਾਂ ਹੋਵੇ ਜੇ ਪਹਿਲੀ ਸਟੇਜ ਚੱਲਦੀ ਹੋਵੇ ਤੇ ਐਨਐਸਏ ਦੀ ਉਹਨਾਂ ਦੀ 23 ਅਪ੍ਰੈਲ ਤੱਕ ਹੈ ਜਿਹੜਾ ਇਸ ਸਾਲ ਦਾ ਐਨਐਸਏ ਹੋ ਸਕਦਾ ਪਹਿਲਾਂ ਇਹ ਜਿਹੜਾ ਸੀ ਐਮਰਜੈਂਸੀ ਤੋਂ ਵੇਲੇ ਐਮਰਜੈਂਸੀ ਤੋਂ ਪਹਿਲਾਂ ਇਸ ਨੂੰ ਵਧਾਇਆ ਜਾ ਸਕਦਾ ਸੀ ਪਰ ਮਹਾਰਾਜੀ ਦਸਾਈ ਸਰਕਾਰ ਵੇਲੇ ਇਸ ਦੇ ਵਿੱਚ ਸੋਧ ਕਰ ਦਿੱਤੀ ਗਈ ਉਹ ਸੋਧ ਕਰਕੇ ਇਹਦੇ ਵਿੱਚ ਇਹ ਕਰਤਾ ਕਿ ਇਹ ਵਧਾਇਆ ਨਹੀਂ ਜਾ ਸਕਦਾ ਪਰੰਤੂ ਉਹ ਕੋਈ ਝੂਠੀ ਗੱਲ ਬਣਾ ਚ ਉਹ ਮੁਰਕੇ ਐਨਐਸ ਵੀ ਲਾ ਸਕਦੇ ਆ ਮੁਰਕੇ ਕਿਸੇ ਕੇਸ ਦੇ ਵਿੱਚ ਵੀ ਰੱਖ ਸਕਦੇ ਆ ਸੋ ਉਹਨਾਂ ਦੇ ਚਿੱਤ ਦੇ ਵਿੱਚ ਕੀ ਆ ਉਹਨਾਂ ਦੀ ਅਜਲੀ ਸਟੇਜ ਕੀ ਹੋਊਗੀ ਉਹ ਤਾਂ ਉਸ ਬਾਰੇ ਕੁਝ ਦੱਸਿਆ ਨਹੀਂ ਜਾ ਸਕਦਾ ਕਿ ਉਹ ਕੀ ਭਰਮ ਪਾਲੀ ਰੱਖ ਰਹੇ ਨੇ ਸਮੇਂ ਆਪਣੇ ਮਨ ਦੇ ਅੰਦਰ ਆਪਣੇ ਦਿਮਾਗ ਦੇ ਅੰਦਰ ਪਰ ਜਿਹੜੇ ਕੇਸ ਨੇ ਉਹਨਾਂ ਦੀ ਨੈਕਸਟ ਸਟੇਜ ਕੋਈ ਨਹੀਂ ਕਿ ਪਹਿਲੀ ਸਟੇਜ ਆਈ ਹੋਣੀ ਗ੍ਰਿਫਤਾਰੀ ਜਿਹੜੀ ਹੈ ਉਹ ਪਈਓ ਨਹੀਂ ਤੇ ਜੇ ਜੇਲ੍ਹ ਬਦਲੀ ਲਈ ਇਹ ਰਜਮੰਦ ਹੁੰਦੇ ਐ ਤਾਂ ਇਹ ਜਿਹੜੀ ਭੁੱਖ ਹੜਤਾਲ ਹੈ ਇਸ ਜਿਹੜੀ ਉਹ ਖਤਮ ਕੀਤੀ ਜਾ ਸਕਦੀ ਪਤਾ ਲੱਗਿਆ ਵੀ ਉਹਨਾਂ ਦੇ ਆਪਣੇ ਫੋਨ ਫੋਨ ਕਰਨ ਤੇ ਵੀ ਕੋਈ ਪਾਬੰਦੀ ਲਾ ਦਿੱਤੀ ਹੈ ਹਾਂਜੀ ਫੋਨ ਕਰਨ ਤੇ ਇੱਕ ਅਸਾਮ ਦਾ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਵੱਲੋਂ ਇੱਕ ਲੈਟਰ ਹੈ ਉਹ ਮੇਰੇ ਕੋਲੇ ਪਿਆ ਉਹ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਵੱਲੋਂ ਇੱਕ ਲੈਟਰ ਭੇਜਿਆ ਗਿਆ ਜੇਲ੍ਹ ਨੂੰ ਜਿਹੜਾ ਕਿ ਮੈਂ ਸਮਝਦਾ ਭੇਜਿਆ ਨਹੀਂ ਗਿਆ ਭਜਵਾਇਆ ਗਿਆ ਜੀ ਉਹ ਜਿਹੜਾ ਲੈਟਰ ਹੈ ਉਸ ਨੂੰ ਜਿਹੜਾ ਮੈਨਿਊਵਰ ਕੀਤਾ ਗਿਆ ਤੇ ਉਸ ਨੂੰ ਜਿਹੜਾ ਹੈ ਪ੍ਰਕਿਊਰ ਕੀਤਾ ਗਿਆ ਤੇ ਉਸ ਨੂੰ ਇੱਕ ਤਰੀਕੇ ਦੇ ਨਾਲ ਪੈਦਾ ਕੀਤਾ ਗਿਆ ਖੋਜ ਪੜਤਾਲ ਕਰਕੇ ਤੇ ਉਹ ਜਿਹੜਾ ਇਹ ਜਾਂ ਲੈਟਰ ਉਹ ਲੈਟਰ ਇਲੈਕਸ਼ਨ ਕਮਿਸ਼ਨਰ ਨੂੰ ਭੇਜਣ ਲਈ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣ ਲਈ ਪ੍ਰੇਰਿਤ ਕੀਤਾ ਗਿਆ ਜੀ ਤੇ ਇੱਕ ਕਿਸਮ ਦਾ ਹੁਕਮ ਦਿੱਤਾ ਗਿਆ ਬਈ ਤੁਸੀਂ ਇਹ ਜਿਹੜਾ ਹੈ ਲੈਟਰ ਉੱਥੇ ਭੇਜੋ ਲੈਟਰ 'ਚ ਲਿਖਿਆ ਹੈ ਕਿ ਅਸਾਮ ਸੂਬੇ ਦੇ ਵਿੱਚ ਆਜ਼ਾਦਾਨਾ ਤੇ ਫਰੀ ਐਂਡ ਫੇਅਰ ਪੋਲ ਉਹਦੇ ਜਿਹੜੇ ਲਫ਼ਜ਼ ਵਰਤੇ ਆਂ ਅੰਗਰੇਜ਼ੀ 'ਚ ਆ ਫਰੀ ਐਂਡ ਫੇਅਰ ਪੋਲ ਜਿਹੜੇ ਦੇ ਲਈ ਇਹ ਜ਼ਰੂਰੀ ਹੈ ਕਿ ਅਸਾਂ ਇਹ ਡਿਬਰੂ ਡੜ ਜੇਲ੍ਹ ਦੇ ਵਿੱਚ ਜਿਹੜੇ ਉਸ ਦੇ ਵਿੱਚ ਨਜ਼ਰਬੰਦ ਨੇ ਉਹਨਾਂ ਦੀ ਟੈਲੀਫੋਨ ਸੁਹੰਤ ਨੂੰ ਤੁਰੰਤ ਪਹਰੀ ਤੇ ਇਲੈਕਸ਼ਨਾਂ ਤੱਕ ਖਤਮ ਕਰ ਦਿੱਤਾ ਜਾ ਇਹਦਾ ਮੋਟਿਵ ਇਹ ਹੈ ਵੀ ਭਾਈ ਅਮਰਤਪਾਲ ਉਹਦੇ ਉੱਥੋਂ ਦੀ ਆਪਣੇ ਜਿਹੜੀ VOTING ਹੈ ਉਹਨੂੰ ਪ੍ਰਭਾਵਿਤ ਕਰ ਸਕਦੇ ਇਹੀ ਲਿਖਿਆ ਜੀ ਵਿੱਚ ਉਹ ਪ੍ਰਭਾਵਿਤ ਕਰ ਸਕਦੇ ਆ ਬੜੀ ਹਾਸੋ ਹੀ ਨਹੀਂ ਗੱਲ ਹੈ ਤੇ ਭਾਈ ਅਮਰਤਪਾਲ ਸਿੰਘ ਤੇ ਬਾਕੀ ਦੇ ਸਿੰਘ ਕੋਈ ਉਹਨਾਂ ਦਾ ਪਰਿਵਾਰ ਦਾ ਮੈਂਬਰ ਜਾਂ ਹੋਰ ਕੋਈ ਅਸਾਮ ਚ ਨਹੀਂ ਰਹ ਰਿਹਾ ਕੋਈ ਉਹ ਅਸਾਮ ਦੀ ਭਾਸ਼ਾ ਨਹੀਂ ਜਾਣਦੇ ਕਿਸੇ ਅਸਾਮ ਦੇ ਲੋਕਾਂ ਨਾਲ ਉਹਨਾਂ ਦਾ ਤਾਲੁਕ ਕੋਈ ਨਹੀਂ ਹੈ ਸਿੱਖਵਾਦੀ ਅਸਾਮ ਦੇ ਵਿੱਚ ਹੈ ਹੀ ਨਹੀਂ ਤੇ ਉਹ ਉਹਨਾਂ ਦੀ ਆਸਾਮ ਦੀ ਇਲੈਕਸ਼ਨ ਨੂੰ ਉਹ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਕਰ ਸਕਦੇ ਆ ਕਿਵੇਂ ਪ੍ਰਭਾਵਿਤ ਕਰ ਸਕਦੇ ਆ ਇਹ ਸਵਾਲ ਇਹ ਇੱਕ ਬੜੇ ਵੱਡੇ ਝੂਠ ਤੋਂ ਤੇ ਹੋਰ ਕੁਝ ਵੀ ਨਹੀਂ ਹੈ ਇਹ ਇੱਕ ਬਹਾਨਾ ਬਣਾਇਆ ਗਿਆ ਕਿ ਇਹਨਾਂ ਦੀ ਟੈਲੀਫੋਨ ਸਹੂਲਤ ਬੰਦ ਕਰ ਦਿੱਤੀ ਜਾਵੇ ਤਾਂ ਜੋ ਇਹਨਾਂ ਦੀ ਨਾਜਿਕ ਹਾਲਤ ਬਾਰੇ ਜੰਮੀਰ ਹਾਲਤ ਬਾਰੇ ਭਾਈ ਸਾਹਿਬ ਦੀ ਤੇ ਹੋਰ ਸਿੰਘਾਂ ਦੇ ਬਾਰੇ ਜਿਹੜਾ ਹੈ ਪੰਜਾਬ ਦੇ ਵਿੱਚ ਪਤਾ ਨਾ ਲੱਗ ਸਕੇ ਤੇ ਪਿੱਛੋਂ ਜਿਹੜਾ ਹੈ ਕੋਈ ਅਣਹੋਣੀ ਹੋ ਗਈ ਤਾਂ ਉਸ ਨੂੰ ਹੋਰ ਤਰੀਕੇ ਨਾਲ ਪੇਸ਼ ਕਰਕੇ ਉਸ ਨੂੰ ਹੋਰ ਬਣਾ ਕੇ ਤੇ ਖਤਮ ਕੀਤਾ ਜਾ ਸਕਦਾ ਹੈ ਮਨੁੱਖੀ ਅਧਿਕਾਰਾਂ ਦਾ ਹਨਨ ਵੀ ਇੱਕ ਬਹੁਤ ਵੱਡਾ ਬਹੁਤ ਵੱਡਾ ਹੈ ਜੀ ਇਹਦੇ ਨਾਲੋਂ ਵੱਡਾ ਮਨੁੱਖੀ ਅਧਿਕਾਰਾਂ ਦਾ ਕੀ ਹਨਨ ਹੋ ਸਕਦਾ ਹੈ ਕਿ ਉਹਨਾਂ ਨੂੰ ਆਪ ਦੇ ਜਿਹੜੇ ਬਲੱਡ ਰਿਲੇਸ਼ਨ ਨੇ ਪਰਿਵਾਰ ਦੇ ਮੈਂਬਰ ਨੇ ਘੂਮ ਦੇ ਰਿਸ਼ਤੇਦਾਰ ਨੇ ਉਹਨਾਂ ਨਾਲ ਜਾਂ ਵਕੀਲਾਂ ਨਾਲ ਟੈਲੀਫੋਨ ਤੇ ਜਿਹੜੀ ਸੂਲਤ ਬੰਦ ਕਰਤੀ ਅੱਗੇ ਮੈਂ ਜਿਹੜਾ ਟੈਲੀਫੋਨ ਤੇ ਗੱਲ ਕਰਤੀ ਉਹਨਾਂ ਤੋਂ ਮੌਜੂਦਾ ਹਾਲਤ ਮਾਰੇ ਪੁੱਛਦਾ ਸੀ ਹੁਣ ਮੈਨੂੰ ਉੱਥੇ ਹੀ ਜਾਣਾ ਪਊਗਾ ਡੇਬਰੂਗੜ ਜਿਹੜਾ ਹੈ ਦਿੱਲੀ ਤੋਂ 2800 ਕਿਲੋਮੀਟਰ ਹੈ ਜਦੋਂ ਕਿ ਜਿਹੜੀ ਦੁਬਈ ਹੈ ਉਹ 2500 ਕਿਲੋਮੀਟਰ ਹੈ ਉਹ ਦੁਬਈ ਤੋਂ ਵੀ ਦੂਰ ਹੈ ਜਿਹੜੀ ਇੰਟਰਨੈਸ਼ਨਲ ਫਲਾਈਟ ਜਾਂਦੀ ਹੈ ਡੇਬਰੂਗੜ ਤੇ ਰੋਜ਼ ਉੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਫੋਨ ਦੇ ਰਿਸ਼ਤੇਦਾਰਾਂ ਨੂੰ ਇਹਨੇ ਵੱਡੇ ਵੱਡੇ ਜਿਹੜੇ ਆ ਪੈਸੇ ਦੇ ਕੇ ਉਥੇ ਆਪਣਾ ਜਹਾਜ਼ ਦੇ ਟਿਕਟ ਮੁੱਟ ਚੜਾਉਣੇ ਪੈਂਦੇ ਆ ਤੇ ਉਹਨੇ ਪੈਸੇ ਲਾਉਣੇ ਪੈਂਦੇ ਆ ਉਥੇ ਰਹਿਣ ਦਾ ਇੰਤਜ਼ਾਮ ਕਰਨਾ ਪੈਂਦਾ ਹੋਟਲਾਂ ਨੇ ਜਾਣ ਬੁੱਝ ਕੇ ਉਥੇ ਜਿਹੜੇ ਆਪ ਦੇ ਕਿਰਾਏ ਨੇ ਰੈਂਟ ਨੇ ਉਹ ਬਹੁਤ ਜ਼ਿਆਦਾ ਵਧਾਏ ਹੋਏ ਆ ਤਾਂ ਜੋ ਜਿਹੜੇ ਹੈ ਉਹ ਕੀ ਕਹਿੰਦੇ ਹੁੰਦੇ ਨੇ ਅਸੀਂ ਫਾਇਦਾ ਲੈ ਸਕੀਏ ਉਹ ਸਾਰੀਆਂ ਗੱਲਾਂ ਕਰਕੇ ਇੱਕ ਬੰਦਾ ਤਾਂ ਲੁੱਟਿਆ ਜਾ ਰਿਹਾ ਇਹਨੇ ਪੈਸੇ ਉਹ ਕਿੱਥੋਂ ਲਾ ਸਕਦਾ ਵੀ ਉਹ ਰੋਜ਼ੇ ਜਾਊਗਾ ਉੱਥੇ ਜਾ ਉੱਥੇ ਰਹਿਣ ਦਾ ਪ੍ਰਬੰਧ ਨਹੀਂ ਉੱਥੇ ਪੰਜਾਬ ਦੀ ਖੁਰਾਕ ਨਹੀਂ ਮਿਲਦੀ ਉੱਥੇ ਹੋਰ ਨਹੀਂ ਇਹ ਬੜੀ ਵੱਡੀ ਜਿਹੜੀ ਹੈਗੀ ਹੈ ਸਮੱਸਿਆਵਾਂ ਪੈਦਾ ਹੋ ਰਹੀਆਂ ਲਾਸਟੇ ਸਪਸ਼ਟ ਤੌਰ ਤੇ ਇੱਕ ਵਾਰੀ ਫੇਰ ਦੱਸ ਦਿਓ ਆਪਣੇ ਸਾਡੇ ਦਰਸ਼ਕਾਂ ਨੂੰ ਵੀ ਭਾਈ ਅਮਰਤਪਾਲ ਸਿੰਘ ਦੀ ਹਾਲਤ ਕੀ ਹੈ ਕਿ ਜੇ ਉਹਨਾਂ ਨੂੰ ਕੁਝ ਹੁੰਦਾ ਹੈ ਜਾਂ ਕਿਸੇ ਹੋਰ ਬੰਦੀ ਸਿੰਘ ਨੂੰ ਕੁਝ ਹੁੰਦਾ ਹੈ ਇਹਦਾ ਜ਼ਿੰਮੇਵਾਰ ਕੌਣ ਹੋਵੇ ਦੇਖੋ ਹਾਲਤ ਜਿਹੜੀ ਹੈ ਉਹ ਅਤਿ ਨਾਜ਼ੁਕ ਇਸ ਸਮੇਂ ਭਾਈ ਅਮਰਤਪਾਲ ਸਿੰਘ ਕੋਲ ਤੇ ਫੋਨ ਦੀ ਉਲਟੀ ਆ ਚੁੱਕੀ ਹੈ ਮੈਡੀਕਲ ਤੌਰ ਤੇ ਕਿਸੇ ਮੈਡੀਕਲ ਐਕਸਪਰਟ ਤੋਂ ਪੁੱਛਿਆ ਜਾਵੇ ਤਾਂ ਇਹ ਹੀ ਸਿਹਤ ਦਾ ਬੜਾ ਗੰਭੀਰ ਮਸਲਾ ਹੁੰਦਾ ਹੈ ਜਿੱਥੇ ਖੂਨ ਦੀ ਉਲਟੀ ਆਵੇ ਤੇ ਖੂਨ ਦੀ ਉਲਟੀ ਤੋਂ ਪਹਿਲਾਂ ਉਹਨਾਂ ਨੇ 16 ਫਰਵਰੀ ਤੋਂ ਸ਼ੁਰੂ ਕੀਤੀ ਹੋਈ ਹੈ 29 ਤੱਕ 14 ਦਿਨ ਹੋ ਗਏ ਤੇ ਅੱਜ ਫੇਰ ਜਿਹੜੀ ਹੈ ਜੀ 14 ਤਰੀਕ ਹੈ ਤੇ 28 28 ਦਿਨਾਂ ਦੀ ਪੁਸਟ ਹਸਪਤਾਲ ਤੁਸੀਂ ਇਹ ਸਮਝ ਸਕਦੇ ਹੋ ਕਿ ਉਹ ਕਿਹ ਜੀ ਨਾਜ਼ਕ অতি ਨਾਜ਼ਕ ਤੇ ਗੰਭੀਰ ਹਾਲਾਤ ਜਿਹੜੀ ਆ ਉਹ ਪੈਦਾ ਕਰ ਸਕਦੀ ਹੈ ਤੇ ਅਜਿਹੇ ਸਮੇਂ ਦੇ ਵਿੱਚ ਰੱਬ ਸੁੱਖ ਰੱਖੇ ਵਾਹਿਗੁਰੂ ਸੁਖਾਂਤ ਕਰਨ ਅਤਾਲਪੁਰਥ ਮਿਹਰ ਕਰਨ ਉਹਨਾਂ ਦੀ ਹਾਲਤ ਕਿਸੇ ਵੇਲੇ ਵੀ ਅਣਹੋਣੀ ਨੂੰ ਸਦਾ ਦੇ ਸਕਦੀ ਹੈ ਉਹ ਭਾਵੇਂ ਬਹੁਤ ਥੋੜੇ ਸਮੇਂ 'ਚ ਇਨੀ ਵੀ ਚਈ ਦਿਨਾਂ 'ਚ ਉਹ ਮਿੰਟਾਂ 'ਚ ਘੰਟਿਆਂ ਦੇ ਵਿੱਚ ਉਹਨਾਂ ਦੇ ਲਈ ਬਹੁਤ ਵੱਡਾ ਖਤਰਾ ਬਣ ਸਕਦੀ ਹੈ ਤੇ ਜੇ ਇਹੀ ਜੀ ਗੱਲ ਹੋ ਜਾਂਦੀ ਹੈ ਤਾਂ ਇਤਿਹਾਸ ਦਾ ਇਹ ਹੈ ਜਾਂ ਕਾਲਾ ਵਿਧਾਏ ਲਿਖਿਆ ਜਾਵੇਗਾ ਜਿਹੜਾ ਇੱਕ ਐਸਾ ਤਲੰਕਲੇ ਆਵੇਦਾ ਇਸ ਮੁੱਖ ਮੰਤਰੀ ਤੇ ਸਰਕਾਰ ਤੇ ਤੇ ਜਿਸ ਨੂੰ ਕੇ ਉਹ ਰਾਜ ਨੂੰ ਰਾਜਣ ਕੇ ਸਾਰਾ ਕੁਝ ਲਾ ਕੇ ਉਮ ਮਟਾਉਣ ਵਾਲਾ ਸਵੀਆਂ ਤੱਕ ਰਹਿਂਦੀ ਦੁਨੀਆ ਤੱਕ ਮਟਾ ਨਹੀਂ ਸਕਦਾ ਇਹ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਸਿੱਧੇ ਤੌਰ ਤੇ ਇਸ ਲਈ ਜ਼ਿੰਮੇਵਾਰ ਹੋਊਗਾ ਭਾਈ ਸਾਹਿਬ ਨੇ ਮੈਨੂੰ ਆਪ ਦੱਸਿਆ ਸੀ 11 ਮਾਰਚ ਨੂੰ ਤੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਮੰਦੀ ਹੈ ਕਿ ਅਣ ਹੋਣੀ ਲਈ ਭਗਵੰਤ ਮਾਨ ਜ਼ਿੰਮੇਵਾਰ ਹੋਵੇਗਾ 하나 많이... 먹어지